ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਣਾਵਾਂਗੇ ਬੈਂਗਣਾਂ ਦਾ ਭੜਥਾ। ਆਪਾਂ ਚਾਰ ਬਤਾਊਂ ਰੱਖ ਲਏ ਨੇ ਭੁੰਨ ਕੇ, ਥੋੜ੍ਹੇ ਜਿਹੇ ਪਿਆਜ਼ ਕੱਟ ਲਏ ਨੇ, ਦੋ ਟਮਾਟਰ ਆਪਾਂ ਛਿੱਲ ਕੇ ਰੱਖ ਲਏ ਨੇ, ਲਸਣ ਕੱਟ ਕੇ ਰੱਖ ਲਿਆ, ਗ੍ਰੀਨ ਚਿੱਲੀ ਪਈ ਹੈ ਤੇ ਆਪਾਂ ਵਿੱਚ ਮਟਰ ਵੀ ਪਾਵਾਂਗੇ, ਕਿਉਂਕਿ ਕੁਝ ਲੋਕ ਬਿਨਾਂ ਮਟਰਾਂ ਤੋਂ ਵੀ ਖਾਣਾ ਪਸੰਦ ਕਰਦੇ ਨੇ ਬੈਂਗਣ ਦਾ ਭੜਥਾ, ਕੁਝ ਲੋਕ ਮਟਰ ਪਾ ਕੇ ਹੀ ਖਾਣਾ ਪਸੰਦ ਕਰਦੇ ਨੇ। ਇਸ ਕਰਕੇ ਸਾਡੇ ਘਰ ਦੇ ਮਟਰਾਂ ਵਾਲਾ ਜਿਹੜਾ ਬਣਿਆ ਹੁੰਦਾ ਨਾ ਭੜਥਾ, ਉਹੀ ਪਸੰਦ ਕਰਦੇ ਨੇ। ਹਾਂਜੀ, ਹੁਣ ਆਪਾਂ ਤੇਲ ਪਾ ਲਿਆ ਵਾ ਕੜਾਹੀ 'ਚ, ਆਪਾਂ ਇਹਨੂੰ ਗਰਮ ਕਰ ਲਿਆ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਰਾਈ ਪਾਵਾਂਗੇ, ਫਿਰ ਹਿੰਗ ਪਾਵਾਂਗੇ ਥੋੜ੍ਹੀ ਜਿਹੀ। ਫਿਰ ਆਪਾਂ ਜਿੰਨਾ ਕੁ ਠੀਕ ਸਮਝਦੇ ਹਾਂ ਆਪਦੇ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਜੀਰਾ ਵੀ ਪਾਵਾਂਗੇ। ਜੀਰੇ ਤੋਂ ਬਾਅਦ ਵਿੱਚ ਫਿਰ ਆਪਾਂ ਇਸ ਦੇ ਵਿੱਚ ਆਪਣੇ ਪਿਆਜ਼ ਪਾਵਾਂਗੇ। ਹੁਣ ਆਪਾਂ ਪਿਆਜ਼ ਨੂੰ ਹਲਕਾ ਥੋੜ੍ਹਾ ਥੋੜ੍ਹਾ ਕਰਕੇ ਭੁੰਨਾਂਗੇ। ਜਦੋਂ ਇਹ ਹਲਕੇ ਜਿਹੇ ਬਰਾਊਨ ਹੋ ਗਏ, ਫਿਰ ਇਸ ਵਿੱਚ ਆਪਾਂ ਅਗਲੇ ਇਨਗਰੀਡੀਐਂਟਸ ਪਾਵਾਂਗੇ। ਲਸਣ ਵੀ ਪਾਵਾਂਗੇ ਆਪਾਂ, ਇਹਦੇ ਨਾਲ ਹੀ ਲਸਣ ਪਾ ਦੇਣਾ, ਇਹ ਨਾਲ ਹੀ ਭੁੱਜ ਜਾਂਦਾ ਹੁੰਦਾ। ਪਿਆਜ਼ ਤੇ ਲਸਣ ਆਪਾਂ ਇਕੱਠੇ ਹੀ ਪਾ ਦਿੰਦੇ ਹੁੰਦੇ ਆ। ਇੱਧਰ ਆਪਣੇ ਪਿਆਜ਼ ਭੁੰਨੇ ਜਾ ਰਹੇ ਨੇ, ਇਹ ਹਲਕੇ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਜਦ ਤੱਕ ਆਪਾਂ ਇਹਦੇ ਵਿੱਚ ਪਾਉਣ ਲਈ ਹਰੀਆਂ ਮਿਰਚਾਂ ਕੱਟ ਲਈਏ, ਨਾਲ ਹੀ ਆਪਾਂ ਟਮਾਟਰ ਵੀ ਕੱਟ ਕੇ ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਕੁਝ ਲੋਕ ਹਰੀ ਮਿਰਚ ਨੂੰ ਗ੍ਰਾਈਂਡ ਕਰਕੇ ਪਾਉਣਾ ਪਸੰਦ ਕਰਦੇ ਨੇ, ਤੁਸੀਂ ਉਸ ਤਰ੍ਹਾਂ ਵੀ ਪਾ ਸਕਦੇ ਹੋ, ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ।
ਬਹੁਤ ਹੀ ਸਵਾਦ ਭੜਥਾ ਬਣਦਾ ਹੁੰਦਾ ਇਸ ਤਰ੍ਹਾਂ। ਸਾਡੇ ਘਰ ਵਿੱਚ ਤਕਰੀਬਨ ਬਣਦਾ ਹੀ ਆ ਉਸ ਤਰ੍ਹਾਂ, ਜਿਸ ਤਰ੍ਹਾਂ ਬੈਂਗਣੀ ਦੀ ਸਬਜ਼ੀ ਵਗੈਰਾ ਬਣਾਉਂਦੇ ਨੇ, ਉਹ ਘੱਟ ਪਸੰਦ ਕਰਦੇ ਨੇ ਆਲੂ ਪਾ ਕੇ। ਜੇ ਭੜਥਾ ਹੋਵੇ ਫਿਰ ਉਹ ਸਾਰਿਆਂ ਨੇ ਖੁਸ਼ ਹੋ ਕੇ ਖਾ ਲੈਣਾ ਹੁੰਦਾ, ਉਹ ਸਾਰਿਆਂ ਨੂੰ ਵਧੀਆ ਲੱਗਦਾ। ਜਦ ਕਿ ਗੱਲ ਤਾਂ ਸੇਮ ਹੀ ਆ ਬ੍ਰਿੰਜਲ ਦੀ, ਪਰ ਉਹਨਾਂ ਨੂੰ ਭੜਥੇ ਵਾਲੀ ਜਿਹੜੀ ਸਬਜ਼ੀ ਜ਼ਿਆਦਾ ਪਸੰਦ ਆ, ਵੀ ਭੜਥਾ ਬਣਿਆ ਸਾਨੂੰ ਜ਼ਿਆਦਾ ਕਰਦੇ ਨੇ ਪਸੰਦ। ਜੇ ਆਪਾਂ ਕੋਈ ਉੱਦਾਂ ਬਣਾ ਦੋ, ਫਿਰ ਥੋੜ੍ਹਾ ਜਿਹਾ ਕਹਿ ਦਿੰਦੇ ਨੇ ਅਸੀਂ ਇਹ ਨਹੀਂ ਖਾਣੀ, ਇਹ ਸਾਨੂੰ ਪਸੰਦ ਨਹੀਂ, ਵਿੱਚ ਆਲੂ ਪਾ ਤੇ। ਬਹੁਤ ਹੀ ਸਵਾਦ ਭੜਥਾ ਬਣਦਾ ਇਸ ਤਰ੍ਹਾਂ ਮਟਰ ਪਾ ਕੇ। ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਦੀ। ਹੌਲੀ ਹੌਲੀ ਆਪਾਂ ਅੱਗੇ ਵੀ ਬਲੌਗ ਪਾਇਆ ਕਰਾਂਗੇ ਤੇ ਤੁਸੀਂ ਪਿਆਰ ਦਿਓ, ਸਬਸਕ੍ਰਾਈਬ ਕਰੋ ਮੇਰਾ ਚੈਨਲ ਤੇ ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਵੀ ਕਰਿਓ ਅੱਗੇ। ਹੁਣ ਇਸੇ ਤਰ੍ਹਾਂ ਹੀ ਆਪਾਂ ਟਮਾਟਰਾਂ ਦੇ ਬਰੀਕ ਬਰੀਕ ਪੀਸ ਕਰ ਲੈਣੇ ਨੇ। ਟਮਾਟਰਾਂ ਦੀ ਛਿਲਕ ਮੈਂ ਪਹਿਲਾਂ ਹੀ ਲਾਹ ਲਈ ਸੀਗੀ, ਉੱਪਰੋਂ ਲਾਹ ਕੇ ਛਿਲਕ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ। ਬਿਨਾਂ ਛਿਲਕ ਵਾਲੇ ਨੇ ਟਮਾਟਰ। ਕਈ ਲੋਕ ਜਿਵੇਂ ਵੀ ਆਪਦਾ ਆਪਣਾ ਹਿਸਾਬ ਹੁੰਦਾ ਸਭ ਦਾ, ਟੇਸਟ ਕਿਸ ਤਰ੍ਹਾਂ ਪਸੰਦ ਕਰਦੇ ਨੇ। ਕਈ ਲੋਕ ਜ਼ਿਆਦਾ ਟਮਾਟਰ ਪਾਉਂਦੇ ਨੇ, ਪਿਆਜ਼ ਥੋੜ੍ਹੇ ਪਾ ਕੇ ਹੀ ਭੜਥਾ ਬਣਾ ਲੈਂਦੇ ਨੇ, ਪਰ ਅਸੀਂ ਤਾਂ ਦੋ ਕੁ ਪਾਉਂਦੇ ਹੁੰਦੇ ਹਾਂ, ਬਸ ਦੋ ਟਮਾਟਰ ਵੱਧ ਤੋਂ ਵੱਧ। ਬਾਹਲਾ ਜ਼ਿਆਦਾ ਨਹੀਂ ਅਸੀਂ ਮਤਲਬ ਟਮਾਟਰ ਪਾਉਂਦੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਹਰੀ ਮਿਰਚ, ਹਰੀ ਮਿਰਚ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਥੋੜ੍ਹੇ ਜਿਹੇ ਹੁਣ ਟਮਾਟਰਾਂ ਨੂੰ ਆਪਾਂ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਵਿੱਚ ਫਿਰ ਇਹਨਾਂ ਵਿੱਚ ਆਊਗੀ ਵਾਰੀ ਮਟਰ ਪਾਉਣ ਦੀ। ਤੇ ਇਹਨਾਂ 'ਚੋਂ ਇੱਕ ਬਤਾਊਂ ਆਪਣਾ ਨਿਕਲ ਗਿਆ ਖਰਾਬ, ਉਹ ਆਪਾਂ ਸਿੱਟਤਾ। ਤੇ ਇਹ ਤਿੰਨ ਬਤਾਊਂ ਬਚੇ ਨੇ, ਹੁਣ ਆਪਾਂ ਇਹਨਾਂ ਨਾਲ ਹੀ ਸਾਰਾਂਗੇ, ਬਣਾਵਾਂਗੇ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਨਾ ਚੈੱਕ ਕਰ ਲਿਆ ਚੰਗੀ ਤਰ੍ਹਾਂ, ਇਹ ਬਿਲਕੁਲ ਸਾਫ਼ ਪੀਸ ਆ। ਇਹਨਾਂ ਨੂੰ ਥੋੜ੍ਹੇ ਕੱਟ ਕੇ ਇਸ ਤਰ੍ਹਾਂ ਬਰੀਕ ਕਰਾਂਗੇ। ਇਸ ਤਰ੍ਹਾਂ ਬਰੀਕ ਕਰਕੇ ਇਹ ਬਿਲਕੁਲ ਸਾਫ਼ ਨੇ, ਬਿਲਕੁਲ ਸੁਥਰੇ ਬਤਾਊਂ ਨੇ। ਇੱਕ ਬਤਾਊਂ ਮੈਨੂੰ ਪਹਿਲਾਂ ਹੀ ਦੇਖਣ 'ਚ ਥੋੜ੍ਹਾ ਜਿਹਾ ਲੱਗਦਾ ਸੀਗਾ ਵੀ ਇਹ 'ਚ ਕੋਈ ਗੜਬੜ ਨਿਕਲੂਗੀ। ਜਦ ਤੱਕ ਆਪਾਂ ਬਤਾਊਂ ਇੱਧਰ ਸਮੈਸ਼ ਕਰਨੇ ਆ, ਜਦ ਤੱਕ ਆਪਾਂ ਇਹਨਾਂ ਦੇ ਵਿੱਚ ਨਾ ਮਟਰ ਪਾ ਦੇਣੇ ਆ। ਕੋਈ ਜ਼ਰੂਰੀ ਨਹੀਂ ਤੁਸੀਂ ਜ਼ਿਆਦਾ, ਜਿੰਨਾ ਕੁ ਤੁਹਾਨੂੰ ਚੰਗੇ ਲੱਗਦੇ ਆ ਆਪਣੇ ਹਿਸਾਬ ਨਾਲ ਬਸ ਪਾ ਲਓ। ਮੈਂ ਤਾਂ ਇਹ ਨਹੀਂ, ਜੇ ਥੋੜ੍ਹੇ ਹੁੰਦੇ ਤਾਂ ਥੋੜ੍ਹੇ ਪਾ ਕੇ ਵੀ ਸਾਰ ਲਈਦਾ, ਜੇ ਆਪਣੇ ਕੋਲ ਜ਼ਿਆਦਾ ਪਏ ਨੇ ਤਾਂ ਆਪਾਂ ਕੌਲੀ ਸਾਰੀ ਵੀ ਭਰ ਕੇ ਪਾ ਲਈਦੀ ਆ। ਪਰ ਇੰਨਿਆਂ ਕੁ ਨਾਲ ਸਰ ਜਾਣਾ, ਵਧੀਆ ਬਣ ਜਾਣਾ, ਕਿਉਂਕਿ ਪਿਆਜ਼ ਨੇ ਤੇ ਥੋੜ੍ਹਾ ਰਹਿ ਜਾਣਾ ਹੁੰਦਾ ਨਾ ਬਤਾਊਂ ਨੇ, ਇਹਨੇ ਸੁੰਗੜ ਜਾਣਾ ਹੁੰਦਾ ਬਿਲਕੁਲ ਉਹ ਪੱਕ ਕੇ ਐਨ ਕੇਰਾਂ, ਜਦੋਂ ਆਪਾਂ ਇਹਨੂੰ ਤੜਕੇ 'ਚ ਭੁੰਨ ਦੇਣਾ। ਕੁਝ ਲੋਕ ਬੀ ਕੋਈ ਕੱਢ ਕੇ ਖਾਂਦਾ, ਕੋਈ ਕਿਵੇਂ, ਆਪਾਂ ਤਾਂ ਸਭ ਕੁਝ ਵਿੱਚ ਹੀ ਖਾ ਖੂ ਲਈਦਾ ਜਦ ਮੈਂ ਬਣਦਾ ਭੜਥਾ, ਬੀ ਬੂ ਵਿੱਚ ਹੀ ਚੱਲ ਜਾਂਦੇ ਨੇ। ਹਮੇਸ਼ਾ ਦੂਸਰੇ ਨੂੰ ਕਾਪੀ ਨਾ ਕਰੋ, ਇਹ ਦੇਖੋ ਸਾਨੂੰ ਆਪਣੇ ਆਪ 'ਚ ਕੀ ਚੀਜ਼ ਚੰਗੀ ਲੱਗਦੀ ਹੈ। ਆਪਾਂ ਨੂੰ ਇੱਦਾਂ ਸਾਦਾ ਜਿਹਾ ਖਾਣਾ ਚੰਗਾ ਲੱਗਦਾ, ਆਪਾਂ ਉੱਦਾਂ ਹੀ ਬਣਾ ਕੇ ਖਾ ਲਈਦਾ ਹੁੰਦਾ।
ਆਪਣੇ ਹੁਣ ਮਟਰ ਤੇ ਟਮਾਟਰ, ਪਿਆਜ਼ ਸਾਰਾ ਕੁਝ ਇੱਕ ਸਾਰ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਤਾਊਂ। ਇਹਨਾਂ ਨੂੰ ਇਕੱਠਿਆਂ ਨੂੰ ਥੋੜੀ ਦੇਰ ਭੁੰਨਾਂਗੇ ਸਿਮ ਤੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਵਾ ਲੂਣ, ਮਿਰਚ ਮਸਾਲਾ ਸਵਾਦ ਅਨੁਸਾਰ, ਜਿੰਨਾ ਵੀ ਤੁਸੀਂ ਪਾਉਣਾ ਪਸੰਦ ਕਰਦੇ ਹੋ। ਬਹੁਤ ਹੀ ਸਵਾਦ ਬਣਦਾ ਹੁੰਦਾ ਇਸ ਤਰ੍ਹਾਂ ਭੁੜਥਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਥੋੜੀ ਜੀ। ਵੈਸੇ ਤਾਂ ਆਪਾਂ ਪਹਿਲਾਂ ਹਰੀ ਮਿਰਚ ਪਾਈ ਹੋਈ ਆ, ਹਲਕਾ ਜਿਹਾ ਰੰਗ ਜਿਹਾ ਦੇਣ ਲਈ ਆਪਾਂ ਥੋੜੀ ਜਿਹੀ ਲਾਲ ਮਿਰਚ ਪਾਉਣੇ ਹੁੰਦੇ ਆ। ਬਹੁਤ ਥੋੜੀ ਲਾਲ ਮਿਰਚ ਅਸੀਂ ਪਾਉਣੇ ਆ ਦਾਲ ਸਬਜ਼ੀ 'ਚ, ਜ਼ਿਆਦਾ ਹਰੀ ਮਿਰਚ ਹੀ ਪਾਉਣਾ ਪਸੰਦ ਕਰਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ। ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਤੇ ਸਿਮ ਤੇ ਹਲਕਾ ਹਲਕਾ ਸੇਕ ਲਗਾਵਾਂਗੇ, ਤਾਂ ਕਿ ਵਿੱਚ ਜਿਹੜੇ ਬ੍ਰਿੰਜਲ ਪਾਇਆ ਆਪਾਂ ਨਾ, ਬਤਾਊਂ, ਉਹ ਵੀ ਪੱਕ ਜਾਣ, ਕੱਚਾ ਜਿਹਾ ਨਾ ਲੱਗੇ। ਇਹ ਹੁਣ ਹੌਲੀ ਹੌਲੀ ਪੱਕੀ ਜਾਣਾ ਇਹਨੇ। ਲਓ ਜੀ, ਦੇਖੋ ਹੁਣ ਤੁਸੀਂ, ਹੁਣ ਆਪਣਾ ਸਿਮ ਤੇ ਇਹ ਰੱਖਿਆ ਹੋਇਆ ਸੀਗਾ ਆਪਣਾ ਭੜਥਾ, ਆਪਾਂ ਥੋੜਾ ਚਿਰ ਬਾਅਦ ਹਿਲਾਉਂਦੇ ਰਹੇ ਆ ਤੇ ਤੁਸੀਂ ਆਪ ਹੀ ਦੇਖ ਲਓ ਕਿੰਨਾ ਸੋਹਣਾ ਬਣਿਆ, ਕਿੰਨਾ ਵਧੀਆ, ਤੇ ਖਾਣ 'ਚ ਵੀ ਇਦਾਂ ਹੀ ਬਹੁਤ ਟੇਸਟੀ ਹੋਊਗਾ।
ਤੇ ਆਪਾਂ ਇਹਨੂੰ ਹਜੇ ਵੀ ਥੋੜੀ ਦੇਰ ਹੋਰ ਸਿਮ ਤੇ ਰੱਖਾਂਗੇ, ਜਿਹੜਾ ਇਹਦਾ ਕੱਚਾਪਣ ਬਤਾਊਆਂ ਦਾ ਵੀ ਉਹ ਚੰਗੀ ਤਰ੍ਹਾਂ ਨਿਕਲ ਜਾਵੇ। ਥੋੜ੍ਹੇ ਥੋੜ੍ਹੇ ਚਿਰ ਬਾਅਦ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ। ਇਹਨੇ ਤੇਲ ਛੱਡ ਦੇਣਾ ਜਮੇ, ਜਿਹੜਾ ਆਪਾਂ ਤੜਕੇ ਵਾਲਾ ਤੇਲ ਪਾਇਆ ਸੀ ਨਾ, ਜਦੋਂ ਇਹ ਚੰਗੀ ਤਰ੍ਹਾਂ ਪੱਕ ਜਾਂਦਾ ਹੁੰਦਾ, ਇਹਨੇ ਤੇਲ ਸਾਰਾ ਚੰਗੀ ਤਰ੍ਹਾਂ ਛੱਡ ਦੇਣਾ ਸਾਰਾ। ਤੁਸੀਂ ਆਪ ਹੀ ਦੇਖੋਗੇ, ਤੜਕੇ ਨੇ ਸਾਰਾ ਆਲੇ ਦੁਆਲੇ ਤੇਲ ਛੱਡ ਦੇਣਾ। ਇਹਦਾ ਮਤਲਬ ਇਹ ਹੁਣ ਚੰਗੀ ਤਰ੍ਹਾਂ ਪੱਕ ਚੁੱਕਿਆ ਵਾ, ਫੇਰ ਇਹ ਖਾਣ ਲਾਇਕ ਹੁੰਦਾ। ਲਓ ਜੀ, ਤੁਸੀਂ ਹੁਣ ਆਪ ਹੀ ਦੇਖ ਲਓ। ਆ ਦੇਖੋ ਕਿੰਨਾ ਕਿੰਨਾ ਤੇਲ ਆਲੇ ਦੁਆਲੇ ਛੱਡਤਾ ਨਾ ਭੜਥੇ ਨੇ। ਇਹਦਾ ਮਤਲਬ ਇਹ ਚੰਗੀ ਤਰ੍ਹਾਂ ਹੁਣ ਪੱਕ ਚੁੱਕਿਆ। ਸਿਮ ਤੇ ਰੱਖਿਆ ਵੀ ਥੱਲੇ ਨਾ ਲੱਗੇ। ਸਲੋ ਸਲੋ ਮਤਲਬ ਬਸ ਚੱਲਣੀ ਚਾਹੀਦੀ ਹੈ ਫਲੇਮ ਗੈਸ ਦੀ, ਫਿਰ ਇਹ ਬਹੁਤ ਸੋਹਣਾ ਬਣ ਜਾਂਦਾ। ਦੇਖੋ ਥੋੜਾ ਜਿਹਾ ਬਣ ਗਿਆ ਨਾ ਸਾਰਾ ਪੱਕ ਕੇ। ਮਟਰ ਵੀ ਬਹੁਤ ਸੋਹਣੇ ਭੁੱਜ ਚੁੱਕੇ ਨੇ, ਬਿਲਕੁਲ ਪੱਕ ਚੁੱਕੇ ਨੇ। ਹੁਣ ਪਤਾ ਹੀ ਨਹੀਂ ਲੱਗਦਾ ਹੈਗਾ ਟਮਾਟਰ ਦਾ ਤੇ ਆਪਣਾ ਬਤਾਊਂ, ਪਿਆਜ਼, ਸਾਰਾ ਕੁਝ ਐਨ ਚੰਗੀ ਤਰ੍ਹਾਂ ਪੱਕ ਕੇ ਮਿਕਸ ਅਪ ਹੋ ਚੁੱਕਿਆ ਹੈ। ਹੁਣ ਇਹ ਪੂਰੀ ਤਰ੍ਹਾਂ ਖਾਣ ਲਈ ਤਿਆਰ ਹੋ ਚੁੱਕਿਆ। ਹੁਣ ਆਪਾਂ ਪ੍ਰਸ਼ਾਦੇ ਬਣਾਵਾਂਗੇ। ਰੋਟੀ ਬਣਾਉਣ ਤੋਂ ਬਾਅਦ ਬਸ ਹੁਣ ਆਪਾਂ ਖਾਣ ਦੀ ਤਿਆਰੀ ਕਰਦੇ ਹਾਂ।